ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ। ਕਿਸੇ ਨੇ ਸੱਚ ਹੀ ਕਿਹਾ ਕਿ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਆਹ ਇੱਕ ਸਾਡੇ ਕਿਸਾਨ ਵੀਰ ਨੇ ਆਪਣੀ ਮੋਟਰ ਨੂੰ ਇੱਕ ਪਾਰਕ ਦਾ ਰੂਪ ਦਿੱਤਾ ਬਾਈ, ਬਹੁਤ ਹੀ ਸੋਹਣੀ ਬਣਾਈ ਆ। ਤੇ ਇਹਨੂੰ ਕਹਿੰਦੇ ਆ ਕਿ ਕੁਦਰਤ ਨਾਲ ਪਿਆਰ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਹੁਣ ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਹੀ ਸੋਹਣੀ ਵੀਡੀਓ ਆ ਬਾਈ, ਦੇਖੀ ਚੱਲੋ ਵੀਡੀਓ ਨੂੰ, ਐਂਡ ਤੱਕ ਬਣੇ ਰਹੋ। ਆਹ ਦੇਖੋ ਬਈ, ਇੱਕ ਘਰ ਵਾਲੀਆਂ ਸਾਰੀਆਂ ਸਹੂਲਤਾਂ ਵੀਰ ਨੇ ਖੇਤ ਦੇ ਵਿੱਚ ਆਪਣੀ ਮੋਟਰ ਦੇ ਉੱਤੇ ਮੁਹੱਈਆ ਕਰਵਾਈਆਂ। ਆਸ-ਪਾਸ ਦੇ ਵੀਰ ਆ ਕੇ ਵੀ ਇੱਥੇ ਆਰਾਮ ਕਰਦੇ ਆ, ਗੱਪਾਂ ਸ਼ੱਪਾਂ ਮਾਰਦੇ ਆ। ਦੇਖੋ ਤੁਸੀਂ, ਬਹੁਤ ਹੀ ਸੋਹਣੇ ਜਿਹੜੇ ਪੇੜ ਪੌਦੇ ਲਾਏ ਆ, ਫਲਦਾਰ ਬੂਟੇ ਲੱਗੇ ਆ ਵੀਰ ਦੇ, ਤੇ ਸਾਈਡ ਦੇ ਉੱਤੇ ਜਿਹੜੀਆਂ ਸਬਜ਼ੀਆਂ ਲਾਈਆਂ ਬਾਈ, ਅਸੀਂ ਬਾਜ਼ਾਰ ਦੇ ਵਿੱਚੋਂ ਬਹੁਤ ਜ਼ਹਿਰ ਲੈ ਕੇ ਖਾਈ ਜਾਂਦੇ ਆ। ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕਿਸਾਨ ਵੀਰਾਂ ਨੂੰ, ਕਿ ਆਪਣੇ ਖੇਤ ਦੇ ਵਿੱਚ ਆਪ ਸਬਜ਼ੀਆਂ ਤਿਆਰ ਕਰਕੇ ਖਾਇਆ ਕਰੋ ਬਾਈ। ਵੀਰ ਨੇ ਦੇਖੋ ਪੰਛੀਆਂ ਦੇ ਰਹਿਣ ਵਾਸਤੇ ਕਿ ਸੁਬਾਹ ਜਿਹੜੀ ਚਹਿ ਚਕਾ ਪੰਛੀਆਂ ਦੀ ਬਹੁਤ ਹੀ ਸੋਹਣੀ ਲੱਗਦੀ ਆ, ਤੇ ਗੁਰੂ ਘਰ ਵਿੱਚੋਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ ਪਾਠੀ ਸਿੰਘ ਦੀਆਂ, ਉਸ ਵੇਲੇ ਜੇ ਖੇਤ ਦੇ ਵਿੱਚ ਆ ਸੈਰ ਕਰਨ ਆਈਏ ਤਾਂ ਕਿਸੇ ਸਵਰਗ ਨਾਲੋਂ ਘੱਟ ਨਜ਼ਾਰਾ ਨਹੀਂ ਹੁੰਦਾ ਬਾਈ। ਤੇ ਜਿਹੜੇ ਅੰਦਰ ਦਾ ਦ੍ਰਿਸ਼ ਆ ਦੇਖੋ, ਗੁਰੂ ਸਾਹਿਬ ਦੇ ਸਰੂਪ ਲੱਗੇ ਹੋਏ ਆ, ਬਹੁਤ ਹੀ ਸੋਹਣਾ ਜਿਹੜਾ ਵੀਰ ਨੇ ਆਹ ਦ੍ਰਿਸ਼ ਇਸ ਜਗ੍ਹਾ ਤੇ ਕਾਇਮ ਕਰਕੇ ਰੱਖਿਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਰਕੇ ਕਮੈਂਟ, ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ ਜੀ।